ਜੋ ਨਗਰ ਨਿਗਮ ਕਮਿਸ਼ਨਰ ਜੀ ਦੇ ਹੁਕਮਾਂ ਦੇ ਮੁਤਾਬਕ ਕੀਤੀ ਗਈ ਹੈ। ਤਿਉਹਾਰੀ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੀ ਕਾਰਵਾਈ ਕੀਤੀ ਗਈ ਤਾਂ ਕਿ ਜਿਹੜਾ ਲੋਕੀ ਆਪਣਾ ਸਮਾਨ ਅੰਦਰ ਰੱਖਣ। ਅੱਜ ਇਹਨਾਂ ਨੂੰ ਸਿਰਫ ਵਾਰਨਿੰਗ ਦਿੱਤੀ ਹੈ ਵੀ ਆਪਣਾ ਆਪਣਾ ਸਮਾਨ ਅੰਦਰ ਰੱਖੋ, ਜੇਕਰ ਨਹੀਂ ਕਰਦੇ ਉਸ ਤੋਂ ਬਾਅਦ ਜਿਹੜਾ ਸਮਾਨ ਆ ਪੱਕੇ ਤੌਰ ਤੇ ਜ਼ਬਤ ਕੀਤਾ ਜਾਏਗਾ।
ਸਰ, ਕਈ ਵਾਰ ਇਸ ਚੀਜ਼ ਦੇ ਉੱਤੇ ਤੁਸੀਂ ਕਾਰਵਾਈ ਕਰ ਚੁੱਕੇ ਹੋ, ਲੇਕਿਨ ਤੁਸੀਂ ਤੁਹਾਡੀ ਟੀਮ ਵਾਪਸ ਜਾਂਦੀ ਹੈ ਔਰ ਕੁਝ ਹੀ ਸਮੇਂ ਬਾਅਦ ਜਾਂ ਅੱਧੇ ਘੰਟੇ ਬਾਅਦ ਜਾਂ ਘੰਟੇ ਬਾਅਦ ਸਮਾਨ ਦੁਬਾਰਾ ਐਜ਼ it is ਫਿਰ ਜਿਹੜਾ ਸੜਕਾਂ ਤੇ ਆ ਜਾਂਦਾ।
ਇਹ ਜਿਹੜੇ ਫੇਰ ਸਮਾਨ ਉੱਥੇ ਲੱਗ ਜਾਂਦਾ।
ਇਹ ਜਿਹੜੀ ਸਾਡੀ ਕਾਰਵਾਈ ਨਾ ਹੁਣ ਜਿਹੜੀ ਇਹ ਲਗਾਤਾਰ ਤੋਂ ਚੱਲਦੀ ਰਹਿਣੀ ਹੈ। ਸਾਡਾ ਤਕਰੀਬਨ ਰੋਜ਼ ਹੀ ਗੇੜਾ ਲੱਗਣਾ, ਜਿਹੜਾ ਨਹੀਂ ਹਟੇਗਾ ਫਿਰ ਉਹ ਆਪਣੇ ਆਪ ਜ਼ਿੰਮੇਵਾਰ ਹੋਊਗਾ।
ਸਰ, ਕਿੰਨਾ ਜੁਰਮਾਨਾ ਕੀਤਾ ਜਾਏਗਾ ਅਗਰ ਨਹੀਂ ਕਿਸੇ ਵੀ ਦੁਕਾਨਦਾਰ?
ਸਾਡਾ ਇਹ ਵੈਸੇ ਰੋਜ਼ ਦਾ ਕੰਮ ਹੈ ਤਾਂ ਆਪਣੀ ਕਾਰਵਾਈ ਸਾਡੀ ਲਗਾਤਾਰ ਚੱਲਦੀ ਰਹਿੰਦੀ ਹੈ।
ਨਹੀਂ, ਜੁਰਮਾਨਾ ਕਿੰਨਾ ਕੁ ਕੀਤਾ ਜਾਂਦਾ ਦੁਕਾਨਦਾਰ ਤੁਹਾਡੀ ਨਹੀਂ ਗੱਲ
ਜੁਰਮਾਨਾ ਜਦੋਂ ਇਹ ਨਹੀਂ ਹਟਦੇ ਉਸ ਤੋਂ ਬਾਅਦ, ਜਦੋਂ ਬਾਅਦ ਦੀ ਗੱਲ ਆ, ਫਿਲਹਾਲ ਤਾਂ ਜੁਰਮਾਨਾ ਉਹਦੇ ਮੁਤਾਬਕ ਹੁੰਦਾ ਵਾ ਵੀ ਇੱਕ ਵਾਰੀ ਵਾਰਨਿੰਗ, ਦੋ ਵਾਰੀ ਵਾਰਨਿੰਗ, ਤਿੰਨ ਵਾਰੀ ਵਾਰਨਿੰਗ, ਉਸ ਤੋਂ ਬਾਅਦ ਫਿਰ ਦੇਖਿਆ ਜਾਂਦਾ ਵੀ ਜਿਹੜਾ ਨਹੀਂ ਹਟਦਾ।
ਜਦੋਂ ਤੁਸੀਂ ਕਾਰਵਾਈ ਕਰ ਰਹੇ ਸੀ, ਦੁਕਾਨਦਾਰਾਂ ਵੱਲੋਂ ਕੋਈ ਝੜਪ ਵੀ ਕੀਤੀ ਜਾ ਰਹੀ, ਕੀ ਹੈ ਕਿ ਉਹ ਮਾਮਲਾ ਸੀਗਾ?
ਆਹ ਚਲੋ ਝੜਪ ਦੀ ਤਾਂ ਕੋਈ ਐਡੀ ਗੱਲ ਨਹੀਂ ਸੀ, ਜਦੋਂ ਪਿੱਛੇ ਕਰਵਾ ਰਹੇ ਹੁੰਦੇ ਤਾਂ ਉਹ ਮਾੜਾ ਮੋਟਾ ਹੁੰਦਾ ਹੀ ਅਗਲੇ ਨੂੰ, ਹੋਰ ਕੋਈ ਝੜਪ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਝੜਪ।
ਸਰ, ਕੀ ਨਾਮ ਆ?
ਮੇਰਾ ਨਾਮ ਕੁਲਭੂਸ਼ਣ ਸੋਂਧੀ ਹੈ ਜੀ।
ਹੁਣ ਲਗਾਤਾਰ ਇਸ ਰੋਡ ਦੇ ਉੱਤੇ ਰੋਜ਼ ਗੇੜਾ ਲੱਗੇਗਾ?
ਹਾਂ, ਤਕਰੀਬਨ ਰੋਜ਼ ਹੀ।
ਸਰ, ਚਲਾਨ ਵੀ ਕੱਟੇ ਅੱਜ ਕੋਈ?
ਨਹੀਂ, ਚਲਾਨ ਨਹੀਂ ਕੱਟੇ, ਅੱਜ ਸਿਰਫ ਵਾਰਨਿੰਗ ਦਿੱਤੀ ਹੈ।